ਸਿੱਖਿਆ ਕ੍ਰਾਂਤੀ, ਫਿਰ ਯੁੱਧ ਨਸ਼ਿਆਂ ਵਿਰੁੱਧ, ਹੈ ਨਾ, ਫਿਰ ਬਿਜਲੀ ਯੋਜਨਾ, ਗਰੰਟੀਆਂ, ਦਾਅਵੇ ਵਾਅਦੇ, ਯੂ ਟਰਨ, ਇਹ ਸਭ ਦੇ ਦਰਮਿਆਨ ਹੁਣ ਪੰਜਾਬ 'ਚ ਨਵੀਂ ਸਿਹਤ ਕ੍ਰਾਂਤੀ ਆਈ। ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਮੋਹਾਲੀ ਦੇ ਵਿੱਚ ਵੱਡਾ ਐਲਾਨ ਕਰਦੇ ਨੇ ਕਿ ਲਓ ਜੀ, ਅਸੀਂ ਸਿਹਤ ਬੀਮਾ ਯੋਜਨਾ ਨੂੰ ਲਾਂਚ ਕਰ ਰਹੇ ਹਾਂ। ਸੋ ਉਹਦੇ ਲਈ ਅੱਜ ਬਕਾਇਦਾ ਤੌਰ ਦੇ ਉੱਤੇ 10 ਲੱਖ ਤੱਕ ਦੇ ਇਲਾਜ ਦੀ ਮੁਫਤ ਯੋਜਨਾ ਦਾ ਐਲਾਨ ਕੀਤਾ ਗਿਆ ਤੇ ਉਹ 'ਚ ਕਿਹਾ ਗਿਆ ਜੀ ਕਿ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਲਈ ਇਹ ਯੋਜਨਾ ਲਾਹੇਵੰਦ ਹੈ ਤੇ ਇਹ ਵੀ ਦਮ ਭਰਿਆ ਗਿਆ ਕਿ 65 ਲੱਖ ਪਰਿਵਾਰ ਪੰਜਾਬ ਦੇ ਸਮੁੱਚੇ ਇਹਦੇ ਵਿੱਚ ਕਵਰ ਹੋਣਗੇ। ਜੇਕਰ ਹੂਬਹੂ ਇਸ ਤਰ੍ਹਾਂ ਹੋ ਜਾਂਦਾ ਤਾਂ ਇਹ ਬਹੁਤ ਵੱਡਾ ਕਦਮ ਹੋਏਗਾ ਸਰਕਾਰ ਦਾ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ। ਗੈਂਗਸਟਰਾਂ ਦੇ ਖਿਲਾਫ 72 ਘੰਟਿਆਂ ਦਾ ਆਪਰੇਸ਼ਨ ਮੁਕੰਮਲ ਹੋ ਗਿਆ। ਇਸ ਮਿਸ਼ਨ ਦੇ ਤਹਿਤ ਕਹਿੰਦੇ ਜੀ ਲਓ ਜੀ, ਅਸੀਂ ਹਜ਼ਾਰਾਂ ਦੀ ਗਿਣਤੀ 'ਚ ਗੈਂਗਸਟਰ ਤੇ ਉਹਨਾਂ ਦੇ ਸਮਰਥਕ ਫੜ ਲਏ, ਉਹਨਾਂ ਦੇ ਸਹਿਯੋਗੀ ਫੜ ਲਏ, ਕਿੰਨੇ ਘਰਾਂ ਤੱਕ ਦਸਤਕ ਦੇਤੀ, ਕਿੰਨੇ ਹਥਿਆਰ ਬਰਾਮਦ ਹੋ ਗਏ। ਲਓ ਜੀ, ਪੰਜਾਬ ਗੈਂਗਸਟਰ ਮੁਕਤ ਹੋਣ ਜਾ ਰਿਹਾ ਹੈ। ਕੀ ਇਹ ਕਣਕ ਦੀ ਵਾਢੀ ਸੀ ਕਿ ਸਵੇਰ ਨੂੰ ਗੜੇਮਾਰੀ ਹੋ ਜਾਣੀ ਹੈ, ਇੱਕ ਕਿੱਲਾ ਰਹਿ ਗਿਆ, ਸਾਰਾ ਪਿੰਡ ਬੁਲਾ ਲਓ, ਫਟਾਫਟ ਵੱਢ ਕੇ ਪਰੇ ਹੋ ਜੀ? ਅੰਕੜੇ ਬੋਲਦੇ ਨੇ ਕਿ ਕਿਵੇਂ ਝੂਠੇ ਪੁਲਿਸ ਮੁਕਾਬਲੇ, ਕਿਵੇਂ ਮਤਲਬ ਅਣਪਛਾਤੀਆਂ ਲਾਸ਼ਾਂ, ਖਾਲੜੇ ਦੀ ਰਿਪੋਰਟ, ਅਜੇ ਤੱਕ ਤੁਸੀਂ ਖਾਲੜੇ ਦੀ ਫਿਲਮ ਤੱਕ ਰਿਲੀਜ਼ ਅੱਜ ਦੇ ਦੌਰ 'ਚ ਵੀ ਕਰਨ ਨੂੰ ਤਿਆਰ ਨਹੀਂ, ਜਦੋਂ ਕਿ ਉਸ ਸਮੇਂ ਦੇ ਪੁਲਿਸ ਵਾਲੇ ਕਟਹਿਰੇ 'ਚ ਨੇ। ਤੇ ਇੱਥੋਂ ਅੰਦਾਜ਼ਾ ਲੱਗਦਾ ਕਿ ਸਿਸਟਮ ਚੱਲਦਾ ਕਿਵੇਂ। ਗੈਂਗਸਟਰ ਦਾ ਮਸਲਾ ਬਹੁਤ ਗੰਭੀਰ ਹੈ ਜਨਾਬ, ਔਰ ਪੰਜਾਬ ਦੇ ਲੋਕ ਆਮ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਦੇ ਲੋਕ, ਦੁਕਾਨਦਾਰ ਤੋਂ ਲੈ ਕੇ ਆੜ੍ਹਤੀਏ ਤੋਂ ਲੈ ਕੇ ਪੇਂਡੂ ਕਸਬੇ ਦੇ ਜ਼ਿਮੀਂਦਾਰ ਲੋਕ, ਸਾਰੇ ਸਾਰੇ ਲੋਕ ਪੀੜਤ ਨੇ। 84 ਦਾ ਦਿੱਲੀ ਸਿੱਖ ਕਤਲੇਆਮ, ਦਿੱਲੀ ਸਿੱਖ ਕਤਲੇਆਮ ਦੇ ਵਿੱਚ ਸਭ ਤੋਂ ਚਰਚਿਤ ਨਾਮਾਂ ਦੇ ਵਿੱਚੋਂ ਇੱਕ ਨਾਮ ਸੱਜਣ ਕੁਮਾਰ। ਜਿਹੜੀਆਂ ਧਿਰਾਂ ਉਸ ਸਮੇਂ ਇਨਸਾਫ ਲਈ ਲੜਦੀਆਂ ਰਹੀਆਂ, ਜਦੋਂ FIR ਤੱਕ ਕਰਨ ਲਈ ਤਿਆਰ ਨਹੀਂ ਸੀ, ਕੋਰਟ ਕਚਹਿਰੀ ਸੁਣਵਾਈ ਹੋਣ ਤੱਕ ਲਈ ਤਿਆਰ ਨਹੀਂ ਸੀ, ਕੋਈ ਵਕੀਲ ਖੜਨ ਲਈ ਤਿਆਰ ਨਹੀਂ ਸੀ, ਉਸ ਸਮੇਂ ਵੀ ਜਿਹੜੀਆਂ ਧਿਰਾਂ ਲੜੀਆਂ, ਸ਼ਾਬਾਸ਼ ਹੈ ਉਹਨਾਂ ਦੀ ਹਿੰਮਤ। ਇਹਦਾ ਮਤਲਬ ਇਹ ਨਹੀਂਗਾ ਕਿ ਸੱਜਣ ਕੁਮਾਰ ਜੇਲ੍ਹੋਂ ਬਾਹਰ ਤੁਰਿਆ ਫਿਰੂਗਾ। ਜਿਹੜੇ ਪਹਿਲੇ ਮਾਮਲਿਆਂ 'ਚ ਉਸ ਨੂੰ ਇਸੇ ਦਿੱਲੀ ਸਿੱਖ ਕਤਲੇਆਮ ਦੇ ਪਹਿਲੇ ਮਾਮਲਿਆਂ 'ਚ ਸਜ਼ਾ ਹੋ ਚੁੱਕੀ ਹੈ, ਉਸ ਮਾਮਲਿਆਂ 'ਚੋਂ ਬਰੀ ਨਹੀਂ ਹੈ, ਪਰ ਮਤਲਬ ਵਿਕਾਸਪੁਰੀ, ਜਨਕਪੁਰੀ, ਇੱਥੋਂ ਦੇ ਕਤਲ ਮਾਮਲਿਆਂ 'ਚ ਦੋ ਮਾਮਲਿਆਂ 'ਚੋਂ ਬਰੀ ਹੋ ਗਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਜੋ ਸਾਹਮਣੇ ਆਈ ਸੀ, ਉਸ ਘਟਨਾ ਦਾ ਜੋ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ 10ਵੀਂ ਜਮਾਤ 'ਚ ਪੜ੍ਹਦਾ ਇੱਕ ਜਵਾਕ, ਮਤਲਬ 15-16 ਸਾਲ ਦਾ ਜਵਾਕ ਹੋਏਗਾ ਉਹ, ਇੰਨੀ ਕੁ ਸਮਝ ਤਾਂ ਹੁੰਦੀ ਹੈ ਜਵਾਕ ਨੂੰ ਕਿ ਅਸੀਂ ਅਕੀਦਤ ਕਰਦੇ ਹਾਂ, ਇਸ ਥਾਂ ਦੇ ਉੱਤੇ ਆ ਕੇ ਪਾਠ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਤੇ ਇਸ ਲਈ ਉਸ ਜਵਾਕ ਵੱਲੋਂ ਕਹਿੰਦੇ ਜੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਹੜੀ CCTV ਕੈਮਰਿਆਂ ਰਾਹੀਂ ਵੱਖੋ ਵੱਖ ਘਟਨਾਕ੍ਰਮ ਨੂੰ ਜੋੜ ਕੇ ਪੁਲਿਸ ਨੇ ਤੱਥ ਸਾਹਮਣੇ ਲਿਆਂਦਾ, ਉਹ ਜਵਾਕ ਪੁਲਿਸ ਦੀ ਹਿਰਾਸਤ ਵਿੱਚ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਇੱਕ ਕਮਰਾ ਨੁਮਾ ਗੁਰੂ ਘਰ ਦੇ ਵਿੱਚੋਂ, ਜਿਹੜਾ ਪਿੰਡ ਦਾ ਗੁਰਦੁਆਰਾ ਸਾਹਿਬ ਸੀਗਾ, ਜਿੱਥੇ ਘਟਨਾ ਨੂੰ ਅੰਜਾਮ ਦਿੱਤਾ, ਪਵਿੱਤਰ ਅੰਗ ਬਾਹਰ ਖਿਲਾਰੇ ਗਏ, ਉਸ ਇੱਕ ਕਮਰਾ ਨੁਮਾ ਗੁਰੂ ਘਰ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਨੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਲਈ ਉਸ ਨੂੰ ਲਿਜਾਇਆ ਗਿਆ। ਤੇ ਜਦੋਂ ਉਸ ਨੂੰ ਲਿਜਾਇਆ ਜਾ ਰਿਹਾ ਸੀ ਤਾਂ ਸਾਰਾ ਪਿੰਡ ਸਤਿਨਾਮ ਵਾਹਿਗੁਰੂ ਜਪ ਰਿਹਾ ਹੋਣਾ, ਸਿੱਲੀਆਂ ਅੱਖਾਂ, ਖਾਸ ਕਰ ਬੀਬੀਆਂ ਵੀ ਭੁੱਬ ਨਿਕਲੀ ਬੀਬੀਆਂ ਦੀ ਕਿ ਅਸੀਂ ਸਵੇਰੇ ਸ਼ਾਮ ਇੱਥੇ ਆਉਂਦੇ ਸੀ, ਅਰਦਾਸ ਜੋਦੜੀ ਕਰਦੇ ਸੀ, ਨਿਤਨੇਮ ਕਰਦੇ ਸੀ, ਗੁਰੂ ਘਰ ਨਾਲ ਬੱਝੇ ਸੀ, ਹੁਣ ਅਸੀਂ ਗੁਰੂ ਨੂੰ ਕਿੱਥੋਂ ਲੱਭਾਂਗੇ ਆਪਣੇ ਪਿੰਡ 'ਚ? ਉਹ ਕਹਿੰਦੇ ਕਿ ਅਸੀਂ ਆਪਣੇ ਘਰ ਵੱਡੇ ਕਰਦੇ ਗਏ, ਆਪਣੇ ਘਰ ਪੱਕੇ ਕਰਦੇ ਗਏ, ਮਹਿਲ ਬਣਾਉਂਦੇ ਰਹੇ, ਪਰ ਗੁਰੂ ਘਰ ਨੂੰ ਅਸੀਂ ਉਵੇਂ ਸੰਭਾਲ ਵੀ ਨਹੀਂ ਕਰ ਪਾਏ। ਸਾਡੀ ਛੱਤ ਤੱਕ ਵੀ ਇਹਦੀ ਕਈ ਵਾਰ ਲੀਕ ਕਰਦੀ ਸੀ, ਕਈ ਵਾਰ ਚੋਂਦੀ ਸੀ, ਜਾਂ ਮਤਲਬ ਖਰਾਬ ਸੀ, ਜਾਂ ਕਮਰਾ ਛੋਟਾ ਸੀ, ਗੁਰੂ ਘਰ ਪੂਰਨ ਰੂਪ 'ਚ ਨਹੀਂ ਸੀ। ਇਸ ਲਈ ਕਹਿੰਦੇ ਕਮੇਟੀ ਲੰਮੇ ਸਮੇਂ ਤੋਂ ਨਹੀਂ ਬਣ ਰਹੀ ਸੀ। ਹੁਣ ਕਮੇਟੀ ਨੂੰ ਲੈ ਕੇ ਚਰਚਾ ਚੱਲ ਰਹੀ ਸੀ। ਪੰਜਾਬ 'ਚ ਆ ਗਈ ਜੀ ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਫਿਰ ਯੁੱਧ ਨਸ਼ਿਆਂ ਵਿਰੁੱਧ, ਹੈ ਨਾ, ਫਿਰ ਬਿਜਲੀ ਯੋਜਨਾ, ਗਰੰਟੀਆਂ, ਦਾਅਵੇ ਵਾਅਦੇ, ਯੂ ਟਰਨ, ਇਹ ਸਭ ਦੇ ਦਰਮਿਆਨ ਹੁਣ ਪੰਜਾਬ 'ਚ ਨਵੀਂ ਸਿਹਤ ਕ੍ਰਾਂਤੀ ਆਈ ਹੈ। ਅੱਜ ਉਹਦਾ ਰਸਮੀ ਆਗਾਜ਼ ਹੋ ਗਿਆ। ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਮੋਹਾਲੀ ਦੇ ਵਿੱਚ ਵੱਡਾ ਐਲਾਨ ਕਰਦੇ ਨੇ ਕਿ ਲਓ ਜੀ, ਅਸੀਂ ਸਿਹਤ ਬੀਮਾ ਯੋਜਨਾ ਨੂੰ ਲਾਂਚ ਕਰ ਰਹੇ ਹਾਂ। ਸੋ ਉਹਦੇ ਲਈ ਅੱਜ ਬਕਾਇਦਾ ਤੌਰ ਦੇ ਉੱਤੇ 10 ਲੱਖ ਤੱਕ ਦੇ ਇਲਾਜ ਦੀ ਮੁਫਤ ਯੋਜਨਾ ਦਾ ਐਲਾਨ ਕੀਤਾ ਗਿਆ ਤੇ ਉਹ 'ਚ ਕਿਹਾ ਗਿਆ ਜੀ ਕਿ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਲਈ ਇਹ ਯੋਜਨਾ ਲਾਹੇਵੰਦ ਹੈ ਤੇ ਇਹ ਵੀ ਦਮ ਭਰਿਆ ਗਿਆ ਕਿ 65 ਲੱਖ ਪਰਿਵਾਰ ਪੰਜਾਬ ਦੇ ਸਮੁੱਚੇ ਇਹਦੇ ਵਿੱਚ ਕਵਰ ਹੋਣਗੇ। ਸੋ ਅਰਵਿੰਦ ਕੇਜਰੀਵਾਲ ਉੱਥੇ ਸੰਬੋਧਨ ਕਰਦਿਆਂ ਕਹਿ ਰਹੇ ਸੀ ਕਿ ਹੁਣ ਕਿਸੇ ਪੰਜਾਬੀ ਨੂੰ ਇਲਾਜ ਖਣੋਂ ਮਰਨਾ ਨਹੀਂ ਪਊਗਾ, ਮਤਲਬ ਇਲਾਜ ਪੱਖੋਂ ਨਹੀਂ ਕੁਛ ਹੋਊਗਾ। ਠੀਕ ਹੈ, ਜੋ ਅੱਜ ਐਲਾਨ ਹੋਏ ਨੇ, ਜੇਕਰ ਹੂਬਹੂ ਇਸ ਤਰ੍ਹਾਂ ਹੋ ਜਾਂਦਾ ਤਾਂ ਇਹ ਬਹੁਤ ਵੱਡਾ ਕਦਮ ਹੋਏਗਾ ਸਰਕਾਰ ਦਾ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ। ਪੰਜਾਬ 'ਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਅੱਜ ਰਸਮੀ ਤੌਰ ਤੇ ਐਲਾਨ, ਸ਼ੁਰੂਆਤ, ਸਾਰੀ ਪ੍ਰਕਿਰਿਆ ਮੁਕੰਮਲ ਦਾ ਅੱਜ ਦਮ ਭਰਿਆ ਗਿਆ ਤੇ ਇਸ ਮੌਕੇ 10 ਲੱਖ ਤੱਕ ਦਾ ਇਲਾਜ ਮੁਫਤ ਹੋਏਗਾ, ਮਤਲਬ 10 ਲੱਖ ਰੁਪਏ ਤੱਕ ਦਾ ਇਲਾਜ। ਚਲੋ ਮੈਂ ਜੇ ਸਰਕਾਰ ਦੇ ਹਵਾਲੇ ਨਾਲ, ਉਹਨਾਂ ਦੇ ਐਲਾਨ ਦੇ ਹਵਾਲੇ ਨਾਲ ਤੁਹਾਡੇ ਮੂਹਰੇ ਰਿਪੋਰਟ ਰੱਖਾਂ ਤਾਂ ਉਹ ਇਹ ਹੈ ਜੀ ਕਿ ਪੰਜਾਬ ਦੇ ਲੋਕਾਂ ਨੂੰ ਅੱਜ ਤੋਂ 10 ਲੱਖ ਤੱਕ ਦੇ ਇਲਾਜ ਦੀ ਯੋਜਨਾ ਦਾ ਲਾਭ ਮਿਲਣਾ ਸ਼ੁਰੂ ਹੋ ਜਾਏਗਾ, ਸਰਕਾਰ ਦਾ ਇਹ ਦਾਅਵਾ ਹੈ। ਤੇ ਉਹਦੇ ਵਿੱਚ ਕਿਹਾ ਗਿਆ ਕਿ ਮੋਹਾਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਅਗਵਾਈ 'ਚ ਇਸ ਯੋਜਨਾ ਨੂੰ ਅਮਲੀ ਰੂਪ ਪਹਿਨਾਇਆ ਗਿਆ। ਸਰਕਾਰ ਦਾ ਕਹਿਣਾ ਕਿ ਇਸ ਸਕੀਮ ਦੇ ਵਿੱਚ ਹਰ ਪੰਜਾਬ ਦਾ ਉਹ ਵਸਨੀਕ ਕਵਰ ਹੁੰਦਾ ਹੈ ਜਿਹਦੇ ਕੋਲ ਇੱਥੇ ਦਾ ਆਧਾਰ ਕਾਰਡ ਤੇ ਇੱਥੇ ਦਾ ਵੋਟਰ ਕਾਰਡ ਹੈ। ਉਹ ਚਾਹੇ ਬਾਹਰੀ ਹੈ, ਚਾਹੇ ਸਥਾਨਕ ਹੈ, ਚਾਹੇ ਉਹ ਕਿਸੇ ਹੋਰ ਪਾਰਟੀ ਦਾ ਹੈ, ਚਾਹੇ ਕਿਸੇ ਹੋਰ ਧਿਰ ਦਾ, ਪਰ ਪੰਜਾਬ ਦਾ ਆਧਾਰ ਕਾਰਡ, ਪੰਜਾਬ ਦਾ ਰਾਸ਼ਨ ਕਾਰਡ, ਵੋਟਰ ਕਾਰਡ, ਮਤਲਬ ਦੋ ਚੀਜ਼ਾਂ ਕਹਿੰਦੇ ਉਹਦੇ ਕੋਲ ਹੋਣੀਆਂ ਚਾਹੀਦੀਆਂ ਸਿਰਫ, ਇਹ ਤੋਂ ਬਿਨਾਂ ਹੋਰ ਕੋਈ ਡਾਕੂਮੈਂਟ ਨਹੀਂ। ਇਹ ਦਾਅਵਾ ਕੀਤਾ ਗਿਆ। ਹੁਣ ਇਹ ਹਸਪਤਾਲ ਜਾ ਕੇ ਪਤਾ ਲੱਗੂਗਾ ਕਿ ਕੀ ਇਹ ਦਾਅਵਾ ਸੱਚਾ ਜਾਂ ਨਹੀਂ, ਪਰ ਜੋ ਦਾਅਵਾ ਜਨਤਕ ਤੌਰ ਤੇ ਕੀਤਾ ਗਿਆ ਉਹਦੇ ਵਿੱਚ ਇਹੀ ਕਿਹਾ ਗਿਆ ਕਿ ਜੇਕਰ ਤੁਹਾਡੇ ਕੋਲ ਪੰਜਾਬ ਦਾ ਆਧਾਰ ਕਾਰਡ ਤੇ ਪੰਜਾਬ ਦਾ ਵੋਟਰ ਕਾਰਡ ਹੈ ਤਾਂ ਤੁਸੀਂ ਇਸ ਯੋਜਨਾ ਦੇ ਵਿੱਚ ਲਾਭਕਾਰੀ ਹੋ। ਇਸ ਵਿੱਚ ਕੋਈ ਇਨਕਮ ਦਾ ਚੱਕਰ ਨਹੀਂ ਕਹਿੰਦੇ, ਇਨਕਮ ਦੀ ਹੱਦ ਕੋਈ ਨਹੀਂ ਰੱਖੀ ਗਈ, ਸਾਰੇ ਪੰਜਾਬੀਆਂ ਲਈ ਹੈ, ਔਰ ਨਾ ਹੀ ਕੋਈ ਉਮਰ ਦੀ ਲਿਮਟ ਰੱਖੀ ਗਈ ਹੈ। ਹਰ ਜੰਮਦੇ ਜਵਾਕ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਲਈ ਹੈ। ਪੰਜਾਬ ਦਾ ਆਧਾਰ ਕਾਰਡ ਹੋਵੇ, ਵੋਟਰ ਕਾਰਡ ਹੋਵੇ, ਬਸ ਪੂਰਾ ਪਰਿਵਾਰ ਇਸ ਸਕੀਮ ਦਾ ਕਹਿੰਦੇ ਲਾਭ ਚੱਕ ਸਕਦਾ। ਇਸ ਵਿੱਚ 65 ਲੱਖ ਪਰਿਵਾਰ ਕਵਰ ਹੋਣਗੇ, 3 ਕਰੋੜ ਲਗਭਗ ਪੰਜਾਬੀ ਇਹ ਤੋਂ ਫਾਇਦਾ ਲੈ ਸਕਣਗੇ। ਸੋ ਇਹ ਇੱਕ ਸ਼ਲਾਘਾਯੋਗ ਮਤਲਬ ਉਪਰਾਲਾ ਹੈ ਜੇ ਸਰਕਾਰ ਇਸ ਦੇ ਲਈ ਫੰਡ ਦਾ ਉਪਲਬਧ ਕਰਾ ਲਵੇ ਔਰ ਇਸ ਨੂੰ ਬਿਨਾਂ ਕਿਸੇ ਮਤਲਬ ਕਿ ਕਹੀਏ ਕਮਿਸ਼ਨ ਵਾਲੇ ਪਾਸੇ ਲਿਜਾਣ ਦੀ ਬਜਾਏ ਜਾਂ ਇਹਦੇ ਵਿੱਚੋਂ ਜਬਰੀ ਮਰੀਜ਼ ਲੱਭਣ ਦੀ ਬਜਾਏ ਜਾਂ ਜਬਰੀ ਪੈਸਾ ਉਗਲਾਉਣ ਦੀ ਬਜਾਏ ਕਿਸੇ ਇਸ ਪਾਸੇ ਨਾ ਜਾਵੇ, ਤਾਂ ਯੋਜਨਾ ਬਹੁਤ ਹਿਤਕਾਰੀ ਔਰ ਬਹੁਤ ਲਾਭਕਾਰੀ ਹੈ। ਸਿਹਤ ਤੇ ਸਿੱਖਿਆ ਦੋ ਚੀਜ਼ਾਂ ਜੇ ਸਰਕਾਰ ਆਪਣੀ ਜ਼ਿੰਮੇਵਾਰੀਆਂ ਸਾਂਭ ਲੈਣ ਤਾਂ ਪੰਜਾਬ ਦੇ ਲੋਕ ਇਹ ਨੇ ਜਿਹੜੇ ਮਿੱਟੀ ਚੋਂ ਸੋਨਾ ਉਗਾਉਂਦੇ ਨੇ। ਫਿਰ ਕਈ ਮਸਲੇ ਹੱਲ ਹੁੰਦੇ ਇਹਦੇ ਨਾਲ। ਅੱਜ ਦੀ ਤਰੀਕ ਸਭ ਤੋਂ ਬੜੀ ਚੁਣੌਤੀ ਸਿੱਖਿਆ ਤੇ ਸਿਹਤ ਬਣੀ ਹੋਈ ਹੈ, ਜਿਹ ਸਿਹਤ ਵਾਲਾ ਮਾਮਲਾ ਜੇ ਇਹ ਕਹਿੰਦੇ ਸਰਕਾਰੀ ਛੱਡੋ, ਪ੍ਰਾਈਵੇਟ ਹਸਪਤਾਲਾਂ 'ਚ ਵੀ ਇਹਦੇ ਰਾਹੀਂ ਇਲਾਜ ਹੋਊਗਾ। ਮੈਂ ਇਸ ਲਈ ਪਹਿਲਾਂ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਉਹ ਕਹਿੰਦੇ ਕੋਈ ਇਨਕਮ ਦਾ ਚੱਕਰ ਨਹੀਂ, ਕੋਈ ਉਮਰ ਦਾ ਹੱਦ ਨਹੀਂਗਾ, ਤੇ ਆਧਾਰ ਕਾਰਡ ਤੇ ਵੋਟਰ ਕਾਰਡ ਦੋ ਚੀਜ਼ਾਂ ਚਾਹੀਦੀਆਂ ਤੇ ਸਾਰਾ ਪੰਜਾਬ ਵਿੱਚ ਕਵਰ ਹੋਊਗਾ, ਹਰ ਪੰਜਾਬੀ 'ਚ ਕਵਰ ਹੋਊਗਾ ਜਿਹਦੇ ਕੋਲੇ ਦੋ ਚੀਜ਼ਾਂ ਹੈਗੀਆਂ। ਸਿਹਤ ਬੀਮਾ ਯੋਜਨਾ ਦੇ ਲਾਂਚ ਦੇ ਮੌਕੇ ਅਰਵਿੰਦ ਕੇਜਰੀਵਾਲ ਨੇ ਸੰਬੋਧਨ ਕੀਤਾ। ਵੈਸੇ ਹੁਣ ਤਰੀਕਾ ਬਦਲ ਗਿਆ, ਲਗਭਗ ਅਰਵਿੰਦ ਕੇਜਰੀਵਾਲ ਹੁਣ ਪਹਿਲਾਂ ਬੋਲਦੇ ਨੇ, ਮਤਲਬ ਕਿ ਮੁੱਖ ਮੰਤਰੀ ਤੋਂ। ਵੈਸੇ ਬਣਦਾ ਹੀ ਇਹ ਹੁੰਦਾ ਜੇ ਸਰਕਾਰੀ ਪ੍ਰੋਗਰਾਮ ਤਾਂ ਮੁੱਖ ਮੰਤਰੀ ਨੇ ਅਖੀਰ 'ਚ ਬੁਲਾਉਣਾ, ਪਰ ਕੇਜਰੀਵਾਲ ਜੀ ਨੂੰ ਆਪਣੇ ਆਪ ਵੱਡਾ ਮੰਨਦੇ ਸੀ, ਇਸ ਲਈ ਕੇਜਰੀਵਾਲ ਬਾਅਦ 'ਚੋਂ ਬੋਲਦੇ ਸੀ। ਪਰ ਬਾਅਦ 'ਚੋਂ ਬੋਲਣ ਦਾ ਨੁਕਸਾਨ ਇਹ ਹੋਣ ਲੱਗ ਪਿਆ, ਲੋਕ ਸੁਣਦੇ ਹੀ ਨਹੀਂ ਸੀ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਸੁਣਨ ਤੋਂ ਉੱਠ ਕੇ ਚੱਲ ਜਾਂਦੇ ਸੀ, ਇਸ ਲਈ ਕੇਜਰੀਵਾਲ ਪਹਿਲਾਂ ਬੋਲਣ ਲੱਗੇ ਨੇ। ਇਹ ਵੀ ਇੱਕ ਕਹਿੰਦੇ ਜੀ ਸਿਹਤ ਬੀਮਾ ਯੋਜਨਾ ਦੇ ਲਾਂਚ ਦੇ ਮੌਕੇ ਅਰਵਿੰਦ ਕੇਜਰੀਵਾਲ ਨੇ ਆਪਣੀ ਗੱਲ ਰੱਖਦਿਆਂ ਕਿਹਾ ਕਿ ਅੱਜ ਇਤਿਹਾਸਕ ਦਿਨ ਹੈ, ਜੋ ਪੰਜਾਬ ਦੇ ਵਿੱਚ ਅੱਜ ਹੋਇਆ ਉਹ ਸ਼ਾਇਦ 1950 'ਚ ਹੋ ਜਾਣਾ ਚਾਹੀਦਾ ਸੀ।
ਆਜ਼ਾਦੀ ਤੋਂ ਬਾਅਦ 75 ਸਾਲਾਂ 'ਚ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਕਿਸੇ ਨੇ ਲੋਕਾਂ ਦਾ ਖਿਆਲ ਨਹੀਂ ਰੱਖਿਆ, ਅਸੀਂ ਉਹ ਖਿਆਲ ਰੱਖਣ ਲਈ ਆਏ ਹਾਂ। ਠੀਕ ਹੈ ਜੀ। ਜੇਕਰ ਪੰਜਾਬ ਦਾ ਉਦਾਹਰਨ ਲੈ ਲਈਏ ਕਹਿੰਦੇ ਤਾਂ ਇਹ ਉਹਦੀ ਵੱਡੀ ਉਦਾਹਰਨ ਹੈ ਕਿ ਕਿਸੇ ਨੇ ਸਾਰ ਨਹੀਂ ਲਈ। ਪੰਜਾਬ ਨੇ ਔਖੇ ਦੌਰ ਚੋਂ ਲੰਘਿਆ, ਪੰਜਾਬ ਨਸ਼ੇ ਦੇ ਦੌਰ ਚੋਂ ਲੰਘ ਰਿਹਾ ਹੈ, ਲੇਕਿਨ ਕਹਿੰਦੇ ਕਿ ਹਰ ਚੀਜ਼ ਦਾ ਇੱਕ ਸਮਾਂ ਆਉਂਦਾ। ਲਓ ਜੀ, ਹੁਣ ਬਦਲਾਅ ਦਾ ਸਮਾਂ ਆ ਗਿਆ। ਤੇ ਕੇਜਰੀਵਾਲ ਜੀ ਕਹਿੰਦੇ ਕਿ ਪੰਜਾਬ ਦੀ ਇਹ ਸਰਕਾਰ ਦੀ ਕਾਰਗੁਜ਼ਾਰੀ ਸੁਨਹਿਰੇ ਅੱਖਰਾਂ 'ਚ ਇਤਿਹਾਸ 'ਚ ਲਿਖੀ ਜਾਊਗੀ। ਚਲੋ, ਇਹ ਤਾਂ ਆਉਣ ਵਾਲਾ ਵਕਤ ਤੈਅ ਕਰੂਗਾ ਕਿ ਤੁਸੀਂ ਕਾਲੇ ਅੱਖਰਾਂ 'ਚ ਲਿਖੇ ਜਾਂਦੇ ਹੋ ਕਿ ਸੁਨਹਿਰੇ ਅੱਖਰਾਂ 'ਚ, ਪਰ ਲਿਖਿਆ ਜ਼ਰੂਰ ਜਾਊਗਾ ਇਤਿਹਾਸ, ਇਹ ਜ਼ਰੂਰ ਹੈ। ਤੁਹਾਡਾ ਨਾਂ ਜ਼ਰੂਰ ਇਤਿਹਾਸ 'ਚ ਬੋਲੂਗਾ, ਕਿਹੜੇ ਪੰਨਿਆਂ ਤੇ ਬੋਲਦਾ ਇਹ ਵੱਖਰਾ ਸਵਾਲ ਹੈ। ਕੇਜਰੀਵਾਲ ਨੇ ਕਿਹਾ ਕਿ ਹੁਣ ਕੋਈ ਵੀ ਪੰਜਾਬੀ ਬਿਮਾਰੀ ਦੇ ਚੱਲਦਿਆਂ ਮਰੇਗਾ ਨਹੀਂ। ਜੇ ਸੱਚਮੁੱਚ ਹਰ ਹਸਪਤਾਲ 'ਚ ਸਟ੍ਰੈਚਰ ਪਹੁੰਚਣ ਦੇ ਸਾਰ ਹੀ ਮੈਡੀਕਲ ਟੀਮਾਂ ਬਿਨਾਂ ਕਿਸੇ ਉਹ ਤੋਂ ਪਹਿਲਾਂ ਉਹਦੀ ਸਿਹਤ ਸੰਭਾਲ ਵੱਲ ਪੈ ਜਾਣ, ਪ੍ਰਾਈਵੇਟ ਹਸਪਤਾਲ ਇਸ ਇਰਾਦੇ ਨਾਲ ਕਿ ਬੀਮੇ ਵਾਲੇ ਕਾਗਜ਼ ਹੈਗੇ ਆ ਨਹੀਂ ਹੈਗੇ, ਸਿਹਤ ਬੀਮਾ ਹੈਗਾ ਕਿ ਨਹੀਂ ਹੈਗਾ, ਕਿਹੜਾ ਹੈਗਾ ਕਿਹੜਾ ਨਹੀਂ, ਇਹ ਹੈ ਨਾ ਆਯੁਸ਼ਮਾਨ ਯੋਜਨਾ ਵਾਲਾ ਮਸਲਾ ਪੇਚ ਫਸਿਆ, ਉਹਦੀ ਅਦਾਇਗੀਆਂ ਦੇ ਕਾਰਨ ਕਈ ਹਸਪਤਾਲਾਂ ਨੇ ਇਲਾਜ ਕਰਨਾ ਮਰੀਜ਼ਾਂ ਦਾ ਬੰਦ ਕਰਤਾ। ਚੰਡੀਗੜ੍ਹ ਤੋਂ ਲੈ ਕੇ ਪੰਜਾਬ ਤੱਕ ਦੇ ਹਸਪਤਾਲਾਂ 'ਚ ਇਹ ਹਾਲਤ ਹੈ। ਸੋ ਇਸ ਲਈ ਇਹ ਪਹਿਲੂ ਵੀ ਹੈਗਾ, ਇੱਥੇ ਕੋਈ ਇਹੋ ਜਿਹਾ ਮੁੱਦਾ ਨਾ ਆਵੇ, ਇਹਦੇ ਲਈ ਸਰਕਾਰ ਨੇ ਕੀ ਪ੍ਰਬੰਧ ਕੀਤੇ, ਉਹ ਅਜੇ ਕੋਈ ਰੋਡ ਮੈਪ ਸਾਹਮਣੇ ਨਹੀਂ ਆਇਆ, ਇਹ ਤਾਂ ਐਲਾਨ ਦਾਅਵੇ ਨੇ, ਉਹੀ ਐਲਾਨ ਦਾਅਵੇ ਮੈਂ ਤੁਹਾਡੇ ਮੂਹਰੇ ਰੱਖ ਰਿਹਾ। ਕਹਿੰਦੇ ਜੀ ਪੰਜਾਬੀ ਕੋਈ ਵੀ ਬਿਮਾਰੀ ਨਾਲ ਨਹੀਂ ਮਰੇਗਾ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸਕੀਮ ਹਰ ਕਿਸੇ ਦੇ ਲਈ ਹੈ, ਚਾਹੇ ਕੋਈ ਕਾਂਗਰਸੀ ਹੋਵੇ ਚਾਹੇ ਅਕਾਲੀ ਹੋਵੇ, ਅਸੀਂ ਕੋਈ ਭੇਦਭਾਵ ਨਹੀਂ ਕਰਦੇ, ਸਾਰਿਆਂ ਦੇ ਲਈ ਹੈ, ਸਾਰਿਆਂ ਨੂੰ ਇਸ ਦਾ ਫਾਇਦਾ ਮਿਲੂਗਾ। ਸਾਰੇ ਲੋਕ ਸਰਕਾਰੀ ਹੋਣ ਪ੍ਰਾਈਵੇਟ ਹੋਣ, ਤੇ ਸਰਕਾਰੀ ਹਸਪਤਾਲ ਹੋਵੇ ਪ੍ਰਾਈਵੇਟ ਹਸਪਤਾਲ ਹੋਵੇ, ਹਰ ਥਾਂ ਇਲਾਜ ਕਰਾ ਸਕਣਗੇ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸੰਬੋਧਨ ਕੀਤਾ। ਉਹਨਾਂ ਨੇ ਕਿਹਾ ਕਿ ਪਹਿਲਾਂ ਦੀਆਂ ਸਰਕਾਰਾਂ ਨੇ ਅਜਿਹੀ ਕਦੇ ਕੋਈ ਸਕੀਮ ਨਹੀਂ ਲਿਆਂਦੀ ਜਿਸ ਵਿੱਚ ਮਤਲਬ ਕਿ ਲੋਕਾਂ ਨੂੰ ਐ ਸਿੱਧਾ ਲਾਭ ਮਿਲਦਾ ਹੋਵੇ। ਜਿੰਨੀਆਂ ਸਕੀਮਾਂ ਪਹਿਲਾਂ ਆਈਆਂ ਉਹ ਸ਼ਰਤ ਲੱਗ ਕੇ ਆਉਂਦੀਆਂ ਸੀ, ਸ਼ਰਤ ਆਧਾਰਿਤ ਹੁੰਦੀਆਂ ਸੀ, ਉਹ 'ਚ ਨਾਰਮ ਹੁੰਦੇ ਸੀ, ਕੁਝ ਹਦਾਇਤਾਂ ਹੁੰਦੀਆਂ ਸੀ, ਕੁਝ ਰੋਕਾਂ ਹੁੰਦੀਆਂ ਸੀ। ਕਹਿੰਦੇ ਇੱਥੇ ਕੋਈ ਸ਼ਰਤ ਨਹੀਂ, ਕੁਝ ਨਹੀਂ, ਪੰਜਾਬ ਦਾ ਵਸਨੀਕ, ਆਧਾਰ ਕਾਰਡ, ਵੋਟਰ ਕਾਰਡ, ਲਓ ਜੀ 10 ਲੱਖ ਤੱਕ ਦਾ ਸਿਹਤ ਬੀਮਾ ਕਹਿੰਦੇ ਹਰੇਕ ਲਈ। ਠੀਕ ਹੈ ਜੀ। ਕਹਿੰਦੇ ਕਿ ਉਸ ਸਮੇਂ ਆਪਣੇ ਚਹੇਤਿਆਂ ਨੂੰ ਫਾਇਦਾ ਪਹੁੰਚਾਉਣ ਲਈ ਹੁੰਦਾ ਸੀ, ਅਸੀਂ ਕੋਈ ਅਜਿਹੀ ਸਕੀਮ ਨਹੀਂ ਲਿਆ ਰਹੇ ਜੀ ਸ਼ਰਤ। ਕਹਿੰਦੇ ਜਿਵੇਂ ਹੁਣ ਪ੍ਰਧਾਨ ਮੰਤਰੀ ਯੋਜਨਾ, ਮਕਾਨ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਕਹਿੰਦੇ ਉਹਨੂੰ ਇਹ, ਉਹਦੇ ਵਿੱਚ ਕਹਿੰਦੇ ਪੰਜਾਬ 'ਚ ਮਕਾਨ ਬਣ ਨਹੀਂ ਸਕਦਾ ਜੀ। ਕਹਿੰਦੇ ਫਿਰ ਦੱਸੋ ਕਾਹਦੀ ਯੋਜਨਾ ਜੀ, ਸਰਕਾਰੀ ਕੇਂਦਰ ਦੀ ਯੋਜਨਾ ਜਿਹੜੀ ਪੰਜਾਬ 'ਚ ਲਾਗੂ ਨਹੀਂ ਹੁੰਦੀ। ਕਹਿੰਦੇ ਜੀ ਕਿਉਂਕਿ ਉਹਦੇ ਵਿੱਚ ਸਿੱਧਾ ਜਿਹਾ ਫਾਰਮੂਲਾ ਕਿ ਉਹਦੀ ਸ਼ਰਤ ਇਹੀ ਹੈ ਕਿ ਪੱਕੀ ਇੱਟ ਨਹੀਂ ਹੋਣੀ ਚਾਹੀਦੀ ਤੁਹਾਡੇ ਕੋਲ ਪਹਿਲਾਂ ਘਰ 'ਚ ਲੱਗੀ ਕਿਤੇ ਕੰਧ ਤੇ, ਤੇ ਘਰ 'ਚ ਸਾਈਕਲ ਤੋਂ ਲੈ ਕੇ ਪੱਖਾ ਤੱਕ ਕੋਈ ਚੀਜ਼ ਨਹੀਂ ਹੋਣੀ ਚਾਹੀਦੀ, ਕੋਈ ਚੁੱਲ੍ਹਾ, ਗੈਸ ਚੁੱਲ੍ਹਾ ਵੀ ਨਹੀਂ ਹੋਣਾ ਚਾਹੀਦਾ। ਹੁਣ ਗੈਸ ਚੁੱਲ੍ਹਾ, ਸਾਈਕਲ, ਪੱਖਾ ਹੈ ਨਾ, ਜਾਂ ਮਤਲਬ ਇੱਟ ਵਾਲੀ ਕੰਧ ਕੋਈ ਜੇ ਘਰ 'ਚ ਹੈਗੀ ਆ, ਫਿਰ ਤੁਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਨਹੀਂ ਆਉਂਦੇ। ਕਮਾਲ ਹੈ ਜੀ। ਹੁਣ ਇਸ ਲਈ ਉਹ ਕਹਿੰਦੇ ਕਿ ਅਸੀਂ ਅਜਿਹੀ ਸਕੀਮ ਨਹੀਂ ਲਾ ਰਹੇ ਜੀ, ਕੋਈ ਸ਼ਰਤ ਨਹੀਂ ਲਾ ਰਹੇ। ਹਾਂ, ਉਹਨਾਂ ਨੇ ਨੀਲਾ ਕਾਰਡ, ਪੀਲਾ ਕਾਰਡ ਦਾ ਜ਼ਿਕਰ ਕੀਤਾ, ਕਹਿੰਦੇ ਹੁਣ ਕੋਈ ਨੀਲਾ ਪੀਲਾ ਕਾਰਡ ਨਹੀਂ, ਆਧਾਰ ਕਾਰਡ ਤੇ ਵੋਟਰ ਕਾਰਡ। ਭਗਵੰਤ ਮਾਨ ਨੇ ਕਿਹਾ ਕਿ ਅੱਜ ਇਤਿਹਾਸਕ ਦਿਨ ਹੈ, ਸਿਹਤ ਬੀਮਾ ਯੋਜਨਾ ਹਰੇਕ ਪੰਜਾਬੀ ਦੇ ਲਈ ਹੈ, ਹਰ ਘਰ ਦੇ ਲਈ ਹੈ, ਹਰ ਨਾਗਰਿਕ ਦੇ ਲਈ ਹੈ, ਹਰ ਵੋਟਰ ਦੇ ਲਈ ਹੈ। ਇਸ ਵਿੱਚ ਕੋਈ ਹਰਾ ਜਾਂ ਨੀਲਾ ਕਾਰਡ ਨਹੀਂ ਹੈ। ਸਿਹਤ ਸਭ ਦੇ ਲਈ ਜ਼ਰੂਰੀ ਹੈ। ਮੈਂ ਬਹੁਤ ਸਾਰੇ ਘਰਾਂ 'ਚ ਜਾਂਦਾ ਰਿਹਾ ਤੇ ਕਹਿੰਦੇ ਮੈਂ ਦੇਖਦਾ ਕਈ ਵਾਰ ਬਜ਼ੁਰਗ ਅਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਕਿ ਸਾਡਾ ਇਲਾਜ ਨਾ ਹੀ ਕਰਾਓ ਭਾਈ ਤਾਂ ਠੀਕ ਹੈ, ਕਿ ਐਵੇਂ ਜ਼ਮੀਨ ਵੇਚਣੀ ਪੈ ਜੂ, ਗਹਿਣਾ ਗੱਟਾ ਵੇਚਣਾ ਪੈ ਜੂ, ਇਸ ਲਈ ਕਹਿੰਦੇ ਇਸ ਖਾਣੋਂ ਰਹਿ ਜਾਂਦੇ ਨੇ, ਹੁਣ ਕੋਈ ਇਲਾਜ ਖਾਣੋਂ ਨਹੀਂ ਰਹੇਗਾ। ਉਹਨਾਂ ਨੇ ਕਿਹਾ ਕਿ ਇਸ ਸਕੀਮ ਦੇ ਵਿੱਚ ਤਾਂ 12 5 48 ਕਰਨ ਵਾਲੇ ਵੀ ਸ਼ਾਮਲ ਨੇ, ਉਹ ਵੀ ਦਵਾਈ ਲੈ ਸਕਦੇ ਆ। ਮਤਲਬ ਰਾਜਨੀਤਿਕ ਨਿਸ਼ਾਨਾ ਬਿੰਦੇ ਵੀ ਨਜ਼ਰ ਆਏ। ਇਸ ਯੋਜਨਾ ਦੇ ਲਾਂਚ ਮੌਕੇ 12 5 60 ਕਹਿਣ ਦੀ ਬਜਾਏ 12 5 48 ਕਹਿ ਗਏ ਸੀ ਕਾਂਗਰਸ ਦੇ ਸੂਬਾਈ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਸੋ ਇੱਕ ਤਰੀਕੇ ਨਾਲ ਉਹਨਾਂ ਦੇ ਤੰਜ ਕੱਸਿਆ, ਕਹਿੰਦੇ 12 5 48 ਕਰਨ ਵਾਲੇ ਹੈ ਨਾ, ਉਹਨਾਂ ਦਾ ਵੀ ਇਲਾਜ ਹੋਊਗਾ, ਉਹ ਵੀ ਇਲਾਜ ਕਰਾ ਸਕਦੇ, ਮਤਲਬ ਉਹ ਉਧਰ ਵੀ ਤੰਜ ਕੱਸਿਆ ਉਹਨਾਂ ਨੇ। ਸੋ ਹੁਣ ਕਹਿੰਦੇ ਜੀ ਵਾਅਦਿਆਂ ਮੁਤਾਬਕ ਅਸੀਂ ਸਿਹਤ ਦੀ ਗਰੰਟੀ ਦਿੱਤੀ ਸੀ, ਉਹ 'ਚ ਅਸੀਂ ਖਰੇ ਉਤਰ ਗਏ ਹਾਂ। 4 ਸਾਲ 'ਚ 10 ਗੁਣਾ, 4 ਸਾਲਾਂ 'ਚ 10 ਗੁਣਾ ਕੰਮ ਕਰਤਾ। ਪ੍ਰਾਈਵੇਟ ਹਸਪਤਾਲਾਂ 'ਚ ਵੀ ਗਰੀਬਾਂ ਦੇ ਲਈ ਇਲਾਜ ਦਾ ਰਾਹ ਖੋਲ੍ਹਤਾ। 15 ਦਿਨਾਂ 'ਚ ਹਸਪਤਾਲਾਂ ਨੂੰ ਪੇਮੈਂਟ ਮਿਲ ਜਿਆ ਕਰੇਗੀ, ਕਹਿੰਦੇ 15 ਦਿਨ ਦਾ ਲੌਕਿੰਗ ਪੀਰੀਅਡ ਰੱਖਿਆ। ਹੁਣ ਆਹੀ ਸਵਾਲ ਹੈ ਬਸ, ਜੇ ਇਹ ਪੇਮੈਂਟ ਲਟਕ ਗਈ ਜਾਂ ਚੋਣਾਂ ਦੇ ਨੇੜੇ ਜਾ ਕੇ ਉਹਨਾਂ ਨੇ ਰੋਕ ਲਿਆ ਕਿ ਵੀ ਹੁਣ ਹੋਣ ਤੋਂ ਬਾਅਦ ਚੋਣਾਂ ਹੋ ਜਾਣੀ, ਫਿਰ ਬਾਅਦ ਚੋਂ ਪੇਮੈਂਟ ਕਿਹਨੇ ਕਰਨੀ, ਨਹੀਂ ਕਰਨੀ, ਇੱਥੇ ਫਿਰ ਪੇਚ ਫਸਣਾ। ਉੱਥੇ ਸਰਕਾਰ ਕਿਤੇ ਇਨਾਮ ਲੈਣ ਦੀ ਬਜਾਏ ਬਦਨਾਮੀ ਨਾ ਖੱਟ ਲਵੇ, ਇਹ ਉਹਦੇ ਲਈ ਚੁਣੌਤੀ ਵੀ ਰਹਿਣੀ ਹੈ। ਤੇ ਦੂਸਰਾ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਝੋਲ ਮੋਲ ਨਾ ਕਰਨ ਕਿ 1 ਲੱਖ ਵਾਲਾ ਇਲਾਜ 9 ਲੱਖ 'ਚ ਹੋ ਰਿਹਾ ਹੋਵੇ, ਇਹਦੇ ਉੱਤੇ ਵੀ ਨਜ਼ਰ ਰੱਖਣ ਦੀ ਲੋੜ ਹੈ। ਤੇ ਉਹਦੇ ਵਿੱਚੋਂ ਫਿਰ 9 ਲੱਖ ਜਿਹੜਾ ਉੱਪਰਲਾ ਕਮਾਉਣਾ ਹੈ, ਮਤਲਬ 8 ਲੱਖ, 1 ਲੱਖ ਦੇ ਇਲਾਜ ਦੇ ਬਜਾਏ 9 ਲੱਖ ਲੈ ਕੇ ਜਾਂ 8 ਲੱਖ ਕਮਾਉਣਾ, ਉਹ 'ਚੋਂ 50-50, 4 ਲੱਖ ਕਿਹਨੂੰ ਦਿੱਤਾ ਜਾਊਗਾ? ਇਹ ਪੰਜਾਬ ਦੇ ਹਵਾਲੇ ਨਾਲ, ਮੈਂ ਸਿਆਸੀ ਧਿਰਾਂ ਦੇ ਹਵਾਲੇ ਨਾਲ, ਕਮਿਸ਼ਨ ਖਾਨਾਂ ਦੇ ਹਵਾਲੇ ਨਾਲ ਗੱਲ ਕਰ ਰਿਹਾ, ਇੱਥੇ ਵੀ ਨਜ਼ਰ ਰੱਖਣ ਦੀ ਲੋੜ ਹੈ। ਸੋ ਇਹ ਸਾਰੇ ਮਾਮਲੇ ਨੇ, ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਦੇਖਦੇ ਹਾਂ ਜੀ ਕਿਹੜੀ ਪ੍ਰਕਿਰਿਆ ਤਹਿਤ ਅੱਗੇ ਵਧਿਆ ਜਾਂਦਾ। ਪਰ ਇਹ ਪਹਿਲੂ ਪਹਿਲੀ ਨਜ਼ਰੇ ਸਵਾਗਤਯੋਗ ਕਦਮ ਹੈ, ਬਸ਼ਰਤੇ ਇਹਦੇ ਵਿੱਚ ਕੋਈ ਝੋਲ ਮੋਲ ਅਜੇ ਸਾਹਮਣੇ ਨਹੀਂ ਆਉਂਦਾ ਜੀ। ਆਪਰੇਸ਼ਨ ਪ੍ਰਹਾਰ, ਗੈਂਗਸਟਰਾਂ ਦੇ ਖਿਲਾਫ 72 ਘੰਟਿਆਂ ਦਾ ਆਪਰੇਸ਼ਨ ਮੁਕੰਮਲ ਹੋ ਗਿਆ, ਮੁਕੰਮਲ ਹੋਣ ਦੀ ਪ੍ਰਕਿਰਿਆ 'ਚ ਸ਼ਾਮਲ ਹੋ ਗਿਆ। ਇਸ ਮਿਸ਼ਨ ਦੇ ਤਹਿਤ ਕਹਿੰਦੇ ਜੀ ਲਓ ਜੀ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਗੈਂਗਸਟਰ ਤੇ ਉਹਨਾਂ ਦੇ ਸਮਰਥਕ ਫੜ ਲਏ, ਉਹਨਾਂ ਦੇ ਸਹਿਯੋਗੀ ਫੜ ਲਏ, ਕਿੰਨੇ ਘਰਾਂ ਤੱਕ ਦਸਤਕ ਦੇਤੀ, ਕਿੰਨੇ ਹਥਿਆਰ ਬਰਾਮਦ ਹੋ ਗਏ। ਲਓ ਜੀ ਪੰਜਾਬ ਗੈਂਗਸਟਰ ਮੁਕਤ ਹੋਣ ਜਾ ਰਿਹਾ ਹੈ। ਇਹ ਡੀਜੀਪੀ ਸਾਹਿਬ ਦੇ ਹਵਾਲੇ ਨਾਲ ਗੈਂਗਸਟਰਾਂ ਦੇ ਖਿਲਾਫ 72 ਘੰਟਿਆਂ ਦਾ ਚਲਾਇਆ ਗਿਆ ਆਪਰੇਸ਼ਨ। ਕੀ ਇਹ ਕਣਕ ਦੀ ਵਾਢੀ ਸੀ ਕਿ ਸਵੇਰ ਨੂੰ ਗੜੇਮਾਰੀ ਹੋ ਜਾਣੀ ਹੈ, ਇੱਕ ਕਿੱਲਾ ਰਹਿ ਗਿਆ, ਸਾਰਾ ਪਿੰਡ ਬੁਲਾ ਲਓ, ਫਟਾਫਟ ਵੱਢ ਕੇ ਪਰੇ ਹੋ ਜੀ?
ਇਹ ਕੋਈ ਮਾਲ ਟਰੱਕ ਚੋਂ ਲਾਹ ਕੇ ਸਟੋਰ 'ਚ ਰੱਖਣਾ ਸੀ ਕਿ ਫਟਾਫਟ ਲਾਹ ਦਿਓ, ਹੈ ਨਾ, ਕਿ ਟਰੱਕ ਦੇ ਉੱਤੇ ਛਾਪਾ ਪੈਣ ਵਾਲਾ ਕਿਸੇ ਦਾ? ਇਹ ਜਨਾਬ ਕਿਹੜਾ ਤਰੀਕਾ ਹੈ? ਔਰ ਤਰੀਕਾ ਇਕੱਲਾ ਇਹੀ ਨਹੀਂਗਾ ਕਿ ਅਸੀਂ ਜੀ ਗੈਂਗਸਟਰ ਘਰਾਂ 'ਚ ਦਸਤਕ ਦੇ ਲਈ, ਪਿਨ ਪੁਆਇੰਟ ਕਰ ਲਏ, ਪਛਾਣ ਲਏ, ਲਓ ਜੀ ਉਹਨਾਂ ਸਹਿਯੋਗੀ ਪਛਾਣ ਲਏ, ਕਾਰਵਾਈ ਹੋ ਗਈ, ਪਰਚੇ ਹੋ ਗਏ, FIR ਹੋ ਗਈਆਂ, ਹੈਂ, ਜਿਹੜੇ ਭੱਜਣ ਦੀ ਕੋਸ਼ਿਸ਼, ਗਿੱਟੇ ਗੋਡਿਆਂ 'ਚ ਗੋਲੀਆਂ। ਸਵਾਲ ਇਹ ਨਹੀਂ। ਸਵਾਲ ਇੱਥੇ ਵੱਡਾ ਇਹ ਖੜ੍ਹਾ ਹੈ ਕਿ ਇਸ ਨਾਲ ਨਜਿੱਠਣ ਦੇ ਤਰੀਕੇ ਜਿਹੜੇ ਅਪਣਾਏ ਜਾ ਰਹੇ ਨੇ, ਉਹ ਲਗਭਗ ਉਹ ਨੇ ਜਿਹੜੇ ਪੰਜਾਬ ਨੇ ਹੋਰ ਪੀੜ ਦੇ ਰੂਪ 'ਚ ਹੰਢਾਏ ਨੇ। ਖਾੜਕੂਵਾਦ ਦੇ ਨਾਂ ਦੇ ਉੱਤੇ, ਹੈ ਨਾ, ਅੱਤਵਾਦ ਦੇ ਨਾਂ ਦੇ ਉੱਤੇ, ਹੈ, ਪੰਜਾਬ 'ਚ ਟੈਰਰਿਜ਼ਮ ਹੈ ਜੀ, ਉਹਦੇ ਨਾਂ ਦੇ ਉੱਤੇ ਜਿਸ ਤਰ੍ਹਾਂ ਜਵਾਨੀ ਦਾ ਘਾਣ ਪੰਜਾਬ 'ਚ ਹੋਇਆ, ਮਤਲਬ ਗਲਤ ਤਾਂ ਗਲਤ ਹੈ ਨਾ, ਉਹ ਇੱਕ ਵੱਡਾ ਪਹਿਲੂ ਖੜ੍ਹਾ ਹੈ ਕਿ ਅੰਕੜੇ ਬੋਲਦੇ ਨੇ ਕਿ ਕਿਵੇਂ ਝੂਠੇ ਪੁਲਿਸ ਮੁਕਾਬਲੇ, ਕਿਵੇਂ ਮਤਲਬ ਅਣਪਛਾਤੀਆਂ ਲਾਸ਼ਾਂ, ਖਾਲੜੇ ਦੀ ਰਿਪੋਰਟ, ਅਜੇ ਤੱਕ ਤੁਸੀਂ ਖਾਲੜੇ ਦੀ ਫਿਲਮ ਤੱਕ ਰਿਲੀਜ਼ ਅੱਜ ਦੇ ਦੌਰ 'ਚ ਵੀ ਕਰਨ ਨੂੰ ਤਿਆਰ ਨਹੀਂ, ਜਦੋਂ ਕਿ ਉਸ ਸਮੇਂ ਦੇ ਪੁਲਿਸ ਵਾਲੇ ਕਟਹਿਰੇ 'ਚ ਨੇ। ਤੇ ਇੱਥੋਂ ਅੰਦਾਜ਼ਾ ਲੱਗਦਾ ਕਿ ਸਿਸਟਮ ਚੱਲਦਾ ਕਿਵੇਂ ਹੈ। ਉਸ ਸਮੇਂ ਕਹਿੰਦੇ ਤਰੱਕੀਆਂ ਦੇ ਲਈ, ਫੀਤੀਆਂ ਲਵਾਉਣ ਦੇ ਲਈ, ਸਟਾਰ ਲਵਾਉਣ ਦੇ ਲਈ ਕਹਿੰਦੇ ਜੀ ਬਹੁਤ ਕੁਝ ਹੋਇਆ, ਜਵਾਨੀ ਦਾ ਘਾਣ ਕੀਤਾ ਕਿ ਅੰਕੜੇ ਦਿਖਾਓ, ਇੰਨੇ ਮੁਕਾਬਲੇ ਦਿਖਾਓ, ਇੰਨੇ ਦਿਖਾਓ ਜੀ, ਅੰਦਰ ਚੱਕ ਤੇ, ਅੰਦਰ ਸਿੱਟ ਤੇ, ਤੇ ਜੀ ਕਹਿੰਦੇ ਇਨਾਮ ਪਾਓ। ਹੁਣ ਫੇਰ ਗੈਂਗਸਟਰਾਂ ਦੇ ਮਾਮਲੇ 'ਚ 10-10 ਲੱਖ ਤੋਂ ਇਨਾਮ ਦੀ ਰਾਸ਼ੀ ਸ਼ੁਰੂ ਹੋ ਗਈ, ਬਹੁਤ ਉੱਪਰ ਤੱਕ ਜਾ ਰਹੀ ਹੈ। DSP ਤੱਕ ਦੀ ਅਗਵਾਈ ਕਰਨ ਟੀਮ ਤੇ 10 ਲੱਖ, ਉਹ ਤੋਂ ਉੱਪਰ ਵਾਲੇ ਜੀ ਫਿਰ 12 ਲੱਖ, ਫਿਰ 15 ਲੱਖ, 20 ਲੱਖ, ਐਦਾਂ ਇਨਾਮ ਵੱਧਦਾ ਜਾਊਗਾ, ਸਜ਼ਾ ਹੋਊਗੀ ਫਿਰ ਉਹ ਤੋਂ ਬਾਅਦ। ਇਹ ਫੜਨ ਦੀ ਉਹ ਇਨਾਮ ਰਾਸ਼ੀ ਜਾਂ ਅਣਐਲਾਨੀ ਕੋਈ ਮੁਕਾਉਣ ਦੀ ਵੀ ਹੈ, ਕਿਉਂਕਿ ਐਨਕਾਊਂਟਰ ਲਗਾਤਾਰ ਨੇ। ਇਹਦਾ ਮਤਲਬ ਇਹ ਨਹੀਂਗਾ ਕਿ ਪੰਜਾਬ 'ਚ ਗੈਂਗਸਟਰ ਦਾ ਮਸਲਾ ਨਹੀਂ ਹੈਗਾ। ਗੈਂਗਸਟਰ ਦਾ ਮਸਲਾ ਬਹੁਤ ਗੰਭੀਰ ਹੈ ਜਨਾਬ। ਔਰ ਪੰਜਾਬ ਦੇ ਲੋਕ, ਆਮ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਦੇ ਲੋਕ, ਦੁਕਾਨਦਾਰ ਤੋਂ ਲੈ ਕੇ ਆੜ੍ਹਤੀਏ ਤੋਂ ਲੈ ਕੇ ਪੇਂਡੂ ਕਸਬੇ ਦੇ ਜ਼ਿਮੀਂਦਾਰ ਲੋਕ, ਸਾਰੇ ਲੋਕ ਪੀੜਤ ਨੇ, ਸਾਰੇ ਲੋਕ ਚਿੰਤਤ ਨੇ ਔਰ ਨਿਜਾਤ ਚਾਹੁੰਦੇ ਨੇ ਗੈਂਗਸਟਰਵਾਦ ਤੋਂ। ਤੇ ਪਰ ਇੰਨੀ ਵੱਡੀ ਗਿਣਤੀ ਤੁਸੀਂ ਫੜ ਰਹੇ ਹੋ, 9000 ਫੜ ਲਏ ਸੀ ਜੀ, ਆ ਹੁਣ 72 ਘੰਟਿਆਂ 'ਚ ਅਸੀਂ ਜੀ 3000 ਤੋਂ ਉੱਪਰ ਫੜ ਲਏ ਜੀ, ਲਓ ਜੀ ਇਹ ਸਾਰਾ ਕੁਝ। ਜੇ ਇੰਨੀ ਇੰਨੀ ਗਿਣਤੀ 'ਚ ਫੜੇ ਜਾ ਰਹੇ ਨੇ, ਫਿਰ ਗੈਂਗਸਟਰ ਆ ਕਿੱਥੋਂ ਰਹੇ ਨੇ, ਜੰਮ ਕਿੱਥੋਂ ਰਹੇ ਨੇ? ਖੁੰਬਾਂ ਨੇ ਕਿ ਡੰਡੀ ਤੋੜ ਲਓ, ਸਵੇਰ ਨੂੰ ਫਿਰ ਪੈਦਾ ਹੋ ਜਾਏਗੀ? ਕੀ ਹੈ ਜੀ ਇਹ? ਇਹਦੇ ਉੱਤੇ ਕੋਈ ਯੂਨੀਵਰਸਿਟੀਆਂ ਦਾ ਸਰਵੇ, ਕੋਈ ਖੋਜ ਰਿਪੋਰਟ, ਕੋਈ ਥੀਸਸ, ਕਿਸੇ ਦੀ PhD ਹੈ, ਕੋਈ ਵਿਦਵਾਨਾਂ ਨਾਲ ਰਾਏ ਮਸ਼ਵਰਾ ਕਿ ਇਹ 'ਚੋਂ ਜਵਾਨੀ ਨੂੰ ਕੱਢਣਾ ਕਿਵੇਂ, ਇਸ ਤਰ੍ਹਾਂ ਜਵਾਨੀ ਜਾਵੇ ਨਾ। ਕੀ ਇਹ ਰਾਜਨੀਤਿਕ ਮਸਲਾ ਜਿਹੜਾ ਨੌਜਵਾਨੀ ਨੂੰ ਗੈਂਗਸਟਰ 'ਚ ਧੱਕ ਰਿਹਾ? ਕੀ ਇਹ ਸਮਾਜਿਕ ਮਸਲਾ ਹੈ ਕੋਈ? ਕੀ ਇਹ ਆਰਥਿਕ ਮਸਲਾ ਹੈ ਕੋਈ? ਕੀ ਇਹ ਧਾਰਮਿਕ ਮਸਲਾ ਕੋਈ? ਕਿਹੜੇ ਕਾਰਨ ਨੇ? ਕੋਈ ਕਾਰਨ ਪਛਾਣਿਆ?
ਨਹੀਂ ਪਛਾਣਿਆ। ਪਰ ਤੁਸੀਂ ਜਿਹੜਾ ਹੁਣ ਇਨਾਮ ਰੱਖ ਰਹੇ ਹੋ, ਕੀ ਇਹ ਗੈਂਗਸਟਰਾਂ ਨੂੰ ਫੜਨ ਤੇ ਹੀ ਹੋਏਗਾ ਕਿ ਫਿਰ ਆਮ ਬੰਦਿਆਂ ਨੂੰ ਚੱਕ ਕੇ ਵੀ ਗੈਂਗਸਟਰ ਬਣਾ ਕੇ ਇਨਾਮ ਮਿਲ ਜਾਏਗਾ? ਕਿਤੇ ਇਹ ਨਾ ਹੋਵੇ ਜਨਾਬ ਕਿ 10 ਲੱਖ ਲੈਣ ਦੇ ਲਈ, 12 ਲੱਖ ਲੈਣ ਦੇ ਲਈ, 15 ਲੱਖ ਲੈਣ ਦੇ ਲਈ ਕੋਈ ਨਵਾਂ ਤਰੀਕਾ ਅਪਣਾ ਲਿਆ ਜਾਵੇ। ਇਹਦਾ ਖਤਰਾ ਖੜਾ ਹੈ। ਇਸ ਖਤਰੇ ਨਾਲ ਕਿਵੇਂ ਨਜਿੱਠਿਆ ਜਾਏਗਾ? ਸੋ ਇੱਕ ਪਾਸੇ ਪੰਜਾਬ ਗੈਂਗਸਟਰਾਂ ਤੋਂ ਨਿਜਾਤ ਚਾਹੁੰਦਾ, ਦੂਜੇ ਪਾਸੇ ਇਸ ਤਰੀਕਾਕਾਰ ਤੇ ਸਵਾਲ ਖੜੇ ਨੇ, ਜਿਹਨੂੰ ਲੈ ਕੇ ਸਰਕਾਰ, ਪ੍ਰਸ਼ਾਸਨ, ਪੁਲਿਸ ਤੰਤਰ ਮੰਥਨ ਕਰਨ ਦੇ ਲਈ ਤਿਆਰ ਨਹੀਂ। ਇਹ ਸਵਾਲ ਵੱਡਾ ਹੈ ਤੇ ਪੰਜਾਬ ਨੇ ਜਿਹੜਾ ਦੌਰ ਹੰਢਾਇਆ, ਪੰਜਾਬ ਉਸ ਦੌਰ 'ਚ ਦੁਬਾਰਾ ਨਹੀਂ ਜਾਣਾ ਚਾਹੁੰਦਾ ਤੇ ਪੰਜਾਬ ਦੀ ਜਵਾਨੀ ਨੂੰ ਮੁੜ ਕੇ ਉਸ ਤਰੀਕੇ ਨਾਲ ਜੇ ਨਜਿੱਠਣ ਦੀ ਕੋਸ਼ਿਸ਼ ਹੋਈ ਤਾਂ ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੋਏਗੀ ਇਹਦਾ ਮਤਲਬ। ਸੋ ਇਹ ਚੁਣੌਤੀ ਵੱਡੀ ਖੜੀ ਹੈ। ਸੋ ਉਹਦੇ ਨਾਲ ਸਰਕਾਰ ਤੇ ਪ੍ਰਸ਼ਾਸਨ ਕਿਵੇਂ ਨਜਿੱਠਦਾ, ਇਹ ਦੇਖਣ ਵਾਲੀ ਗੱਲ ਹੋਊਗੀ। ਚਲੋ, ਮਾਮਲਾ ਤਾਂ ਇੱਕ ਹੋਰ ਹੈ, ਦਿੱਲੀ ਸਿੱਖ ਕਤਲੇਆਮ, 84 ਦਾ ਦਿੱਲੀ ਸਿੱਖ ਕਤਲੇਆਮ। ਦਿੱਲੀ ਸਿੱਖ ਕਤਲੇਆਮ ਦੇ ਵਿੱਚ ਸਭ ਤੋਂ ਚਰਚਿਤ ਨਾਮਾਂ ਦੇ ਵਿੱਚੋਂ ਇੱਕ ਨਾਮ ਸੱਜਣ ਕੁਮਾਰ, ਤੇ ਸੱਜਣ ਕੁਮਾਰ ਜੀ ਨੂੰ ਕਹਿੰਦੇ ਜੀ ਦਿੱਲੀ ਸਿੱਖ ਕਤਲੇਆਮ ਦੇ ਮਾਮਲੇ 'ਚ ਜੀ ਬਰੀ ਹੋਣ ਦਾ ਮੌਕਾ ਮਿਲ ਗਿਆ। ਕਮਾਲ ਹੈ ਜੀ, ਜਨਾਬ ਬਰੀ ਹੋ ਗਏ। ਠੀਕ ਹੈ, ਅਦਾਲਤ ਨੇ ਤੱਥ ਦੇਖੇ ਹੋਣੇ, ਅਦਾਲਤ ਨੇ ਸਬੂਤ ਦੇਖੇ ਹੋਣੇ, ਅਦਾਲਤ ਨੇ ਗਵਾਹ ਦੇਖੇ ਹੋਣੇ। ਇੰਨੇ ਸਾਲਾਂ ਬਾਅਦ ਜਦੋਂ ਜਿਹੜੀਆਂ ਧਿਰਾਂ ਉਸ ਸਮੇਂ ਇਨਸਾਫ ਲਈ ਲੜਦੀਆਂ ਰਹੀਆਂ, ਜਦੋਂ FIR ਤੱਕ ਕਰਨ ਲਈ ਤਿਆਰ ਨਹੀਂ ਸੀ, ਕੋਰਟ ਕਚਹਿਰੀ ਸੁਣਵਾਈ ਹੋਣ ਤੱਕ ਲਈ ਤਿਆਰ ਨਹੀਂ ਸੀ, ਕੋਈ ਵਕੀਲ ਖੜਨ ਲਈ ਤਿਆਰ ਨਹੀਂ ਸੀ, ਉਸ ਸਮੇਂ ਵੀ ਜਿਹੜੀਆਂ ਧਿਰਾਂ ਲੜੀਆਂ, ਸ਼ਾਬਾਸ਼ ਹੈ ਉਹਨਾਂ ਦੀ ਹਿੰਮਤ ਨੂੰ। ਤੇ ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸੱਜਣ ਕੁਮਾਰ ਜੇਲ੍ਹੋਂ ਬਾਹਰ ਤੁਰਿਆ ਫਿਰੂਗਾ। ਜਿਹੜੇ ਪਹਿਲੇ ਮਾਮਲਿਆਂ 'ਚ ਉਸ ਨੂੰ ਇਸੇ ਦਿੱਲੀ ਸਿੱਖ ਕਤਲੇਆਮ ਦੇ ਪਹਿਲੇ ਮਾਮਲਿਆਂ 'ਚ ਸਜ਼ਾ ਹੋ ਚੁੱਕੀ ਹੈ, ਉਸ ਮਾਮਲਿਆਂ 'ਚੋਂ ਬਰੀ ਨਹੀਂ ਹੈ। ਪਰ ਮਤਲਬ ਵਿਕਾਸਪੁਰੀ, ਜਨਕਪੁਰੀ, ਇੱਥੋਂ ਦੇ ਕਤਲ ਮਾਮਲਿਆਂ 'ਚ ਦੋ ਮਾਮਲਿਆਂ 'ਚੋਂ ਬਰੀ ਹੋ ਗਿਆ। ਸੋ ਖਬਰ ਇਹ ਹੈ ਜੀ ਕਿ 1984 ਦੇ ਦਿੱਲੀ ਸਿੱਖ ਕਤਲੇਆਮ ਦੇ ਨਾਲ ਸੰਬੰਧਿਤ ਵਿਕਾਸਪੁਰੀ ਔਰ ਜਨਕਪੁਰੀ ਦੇ ਵਿੱਚ ਹੋਏ ਸਿੱਖ ਕਤਲੇਆਮ ਦੇ ਮਾਮਲੇ 'ਚ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ। ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਇਹ ਫੈਸਲਾ ਆਇਆ। ਇਸ ਮਾਮਲੇ ਸੱਜਣ ਕੁਮਾਰ ਨੂੰ ਮਤਲਬ ਕਿ ਕਿਸੇ ਵੀ ਤਰ੍ਹਾਂ ਦੀ, ਕਹਿੰਦੇ ਜੀ ਇਹ ਦੋ ਕਤਲਾਂ ਦੇ ਮਾਮਲੇ 'ਚ, ਦੋ ਥਾਵਾਂ ਤੇ ਕਤਲਾਂ ਦੇ ਮਾਮਲੇ 'ਚ ਸੱਜਣ ਕੁਮਾਰ ਦੀ ਕੋਈ ਭੂਮਿਕਾ ਸਾਹਮਣੇ ਨਹੀਂ ਆਈ। ਇਸ ਲਈ ਕਹਿੰਦੇ ਜੀ ਅਦਾਲਤ ਨੇ ਮੰਨਿਆ ਕਿ ਕੋਈ ਠੋਸ ਸਬੂਤ ਨਹੀਂ ਸੀ ਜਿਸ ਕਾਰਨ ਉਸ ਨੂੰ ਦੋਸ਼ੀ ਠਹਿਰਾਇਆ ਜਾ ਸਕੇ, ਇਸ ਲਈ ਉਸ ਨੂੰ ਬਰੀ ਕਰ ਦਿੱਤਾ ਗਿਆ। ਹਾਲਾਂਕਿ ਇਹੀ ਦਿੱਲੀ ਸਿੱਖ ਕਤਲੇਆਮ ਦੇ ਵੱਖ-ਵੱਖ ਮਾਮਲਿਆਂ ਜਿਨ੍ਹਾਂ 'ਚੋਂ ਪਹਿਲਾਂ ਦੋਸ਼ੀ ਕਰਾਰ ਦਿੱਤਾ ਜਾ ਚੁੱਕਾ ਹੈ, ਜਿਸ 'ਚ ਉਹਨਾਂ ਨੂੰ ਉਮਰ ਕੈਦ ਤੱਕ ਦੀ ਸਜ਼ਾ ਹੈ, ਉਸ ਮਾਮਲੇ 'ਚ ਉਹ ਜੇਲ੍ਹ 'ਚ ਹੀ ਰਹੇਗਾ। ਸੋ ਪਹਿਲਾਂ ਮਿਲ ਚੁੱਕੀ ਸਜ਼ਾ ਤੇ ਜਿਸ ਕਾਰਨ ਉਹਨੂੰ ਜੇਲ੍ਹ ਹੀ ਕੱਟਣੀ ਪਏਗੀ, ਉਮਰ ਕੈਦ ਦੀ ਸਜ਼ਾ ਕੱਟ ਰਿਹਾ ਸੱਜਣ ਕੁਮਾਰ। ਫਰਵਰੀ 2015 'ਚ ਵਿਸ਼ੇਸ਼ ਜਾਂਚ ਟੀਮ SIT ਨੇ ਪੀੜਤ ਪਰਿਵਾਰਾਂ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਸੱਜਣ ਕੁਮਾਰ ਦੇ ਖਿਲਾਫ ਦੋ ਮੁੱਢਲੀਆਂ FIR ਦਰਜ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚ ਇੱਕ ਜਨਕਪੁਰੀ 'ਚ ਨਵੰਬਰ 1984 'ਚ ਸੋਹਣ ਸਿੰਘ ਤੇ ਉਸਦੇ ਜਵਾਈ ਅਵਤਾਰ ਸਿੰਘ ਦੇ ਕਤਲ ਦੇ ਮਾਮਲੇ ਨਾਲ ਸੰਬੰਧਿਤ ਸੀ। ਦੂਸਰੀ ਵਿਕਾਸਪੁਰੀ 'ਚ 2 ਨਵੰਬਰ 1984 ਨੂੰ ਗੁਰਚਰਨ ਸਿੰਘ ਨੂੰ ਜਿੰਦਾ ਸਾੜਨ ਦੀ ਮਤਲਬ ਕਿ ਉਸ ਦੋਸ਼ਾਂ ਦੇ ਨਾਲ ਸੰਬੰਧਿਤ ਸੀ। ਦੋ ਇਹ ਸੀ ਮਾਮਲੇ, ਦੋਵਾਂ ਮਾਮਲਿਆਂ 'ਚੋਂ ਸੱਜਣ ਕੁਮਾਰ ਬਰੀ ਹੋ ਗਿਆ ਤੇ ਪਰ ਪਹਿਲਾਂ ਤੋਂ ਦੋਸ਼ੀ ਕਰਾਰ ਦਿੱਤੇ ਜਾਣ ਵਾਲੇ ਮਾਮਲਿਆਂ ਕਾਰਨ ਉਮਰ ਕੈਦ ਦੀ ਸਜ਼ਾ ਜਿਹੜੀ ਉਹਦੇ ਕਾਰਨ ਰਹਿਣਾ ਅੰਦਰ ਪਏਗਾ। ਲੰਘੇ ਕੱਲ੍ਹ ਜਲੰਧਰ ਖੇਤਰ ਦੇ ਗੁਰਾਇਆ ਫਿਲੌਰ ਖੇਤਰ ਦੇ ਸੰਬੰਧਿਤ ਪਿੰਡ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਜੋ ਸਾਹਮਣੇ ਆਈ ਸੀ, ਉਸ ਘਟਨਾ ਦਾ ਜੋ ਪਹਿਲੂ ਉੱਭਰ ਕੇ ਸਾਹਮਣੇ ਆਇਆ ਕਿ 10ਵੀਂ ਜਮਾਤ 'ਚ ਪੜ੍ਹਦਾ ਇੱਕ ਜਵਾਕ, ਮਤਲਬ 15-16 ਸਾਲ ਦਾ ਜਵਾਕ ਹੋਏਗਾ ਉਹ, ਇੰਨੀ ਕੁ ਸਮਝ ਤਾਂ ਹੁੰਦੀ ਹੈ ਜਵਾਕ ਨੂੰ ਕਿ ਅਸੀਂ ਅਕੀਦਤ ਕਰਦੇ ਹਾਂ, ਇਸ ਸਥਾਨ ਦੇ ਉੱਤੇ ਆ ਕੇ ਪਾਠ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਤੇ ਇਸ ਲਈ ਉਸ ਜਵਾਕ ਵੱਲੋਂ ਕਹਿੰਦੇ ਜੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਹੜੀ CCTV ਕੈਮਰਿਆਂ ਰਾਹੀਂ ਵੱਖੋ ਵੱਖ ਘਟਨਾਕ੍ਰਮ ਨੂੰ ਜੋੜ ਕੇ ਪੁਲਿਸ ਨੇ ਤੱਥ ਸਾਹਮਣੇ ਲਿਆਂਦਾ। ਉਹ ਜਵਾਕ ਪੁਲਿਸ ਦੀ ਹਿਰਾਸਤ ਵਿੱਚ ਹੈ, ਹੈ ਨਾ। ਤੇ ਪਰ ਪਿੰਡ 'ਚ ਇਕੱਠ ਹੋਇਆ। ਇਕੱਠ 'ਚ ਜਿੱਥੇ ਜਵਾਕ ਪ੍ਰਤੀ ਥੋੜ੍ਹੀ ਨਰਮੀ ਹੈ ਕਿ ਉਸ ਨੂੰ ਕਿਸੇ ਨੇ ਉਕਸਾਇਆ ਹੋਊਗਾ, ਕਿਸੇ ਨੇ ਭੜਕਾਇਆ ਹੋਊਗਾ, ਕਿਸੇ ਨੇ ਉਸ ਦੀ ਵਰਤੋਂ ਕੀਤੀ ਹੋਊਗੀ, ਕਿਸੇ ਦੇ ਉੱਪਰ ਮਾਹੜ 'ਚ ਆ ਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਊਗਾ, ਉੱਥੇ ਅੱਜ ਪੂਰਾ ਪਿੰਡ ਹੰਝੂ ਰੋਂਦਾ ਦੇਖਿਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਇੱਕ ਕਮਰਾ ਨੁਮਾ ਗੁਰੂ ਘਰ ਦੇ ਵਿੱਚੋਂ, ਜਿਹੜਾ ਪਿੰਡ ਦਾ ਗੁਰਦੁਆਰਾ ਸਾਹਿਬ ਸੀਗਾ, ਜਿੱਥੇ ਘਟਨਾ ਨੂੰ ਅੰਜਾਮ ਦਿੱਤਾ, ਪਵਿੱਤਰ ਅੰਗ ਬਾਹਰ ਖਿਲਾਰੇ ਗਏ, ਉਸ ਇੱਕ ਕਮਰਾ ਨੁਮਾ ਗੁਰੂ ਘਰ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਨੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਲਈ ਉਸ ਨੂੰ ਲਿਜਾਇਆ ਗਿਆ। ਤੇ ਜਦੋਂ ਉਸ ਨੂੰ ਲਿਜਾਇਆ ਜਾ ਰਿਹਾ ਸੀ ਤਾਂ ਸਾਰਾ ਪਿੰਡ ਸਤਿਨਾਮ ਵਾਹਿਗੁਰੂ ਜਪਦਿਆਂ ਹੋਇਆਂ, ਸਿੱਲ੍ਹੀਆਂ ਅੱਖਾਂ, ਖਾਸ ਕਰ ਬੀਬੀਆਂ, ਕਈ ਭੁੱਬ ਨਿਕਲੀ ਬੀਬੀਆਂ ਦੀ ਕਈਆਂ ਦੀ, ਕਿ ਅਸੀਂ ਸਵੇਰੇ ਸ਼ਾਮ ਇੱਥੇ ਆਉਂਦੇ ਸੀ, ਅਰਦਾਸ ਜੋਦੜੀ ਕਰਦੇ ਸੀ, ਨਿਤਨੇਮ ਕਰਦੇ ਸੀ, ਗੁਰੂ ਘਰ ਨਾਲ ਬੱਝੇ ਸੀ, ਹੁਣ ਅਸੀਂ ਗੁਰੂ ਨੂੰ ਕਿੱਥੇ ਲੱਭਾਂਗੇ ਆਪਣੇ ਪਿੰਡ 'ਚ? ਉਹਦੇ ਵਿੱਚੋਂ ਇਹ ਪਹਿਲੂ ਉੱਭਰਿਆ। ਆਪਾਂ ਕੱਲ੍ਹ ਵੀ ਇਸ ਪਹਿਲੂ ਤੇ ਚਰਚਾ ਕੀਤੀ ਸੀ ਕਿ ਸੰਕੇਤ ਮਿਲ ਰਿਹਾ ਕਿ ਪਿੰਡ ਦੀ ਪ੍ਰਬੰਧਕ ਕਮੇਟੀ ਨੂੰ ਲੈ ਕੇ ਸਵਾਲ। ਉਹ ਕਹਿੰਦੇ ਕਿ ਅਸੀਂ ਆਪਣੇ ਘਰ ਵੱਡੇ ਕਰਦੇ ਗਏ, ਆਪਣੇ ਘਰ ਪੱਕੇ ਕਰਦੇ ਗਏ, ਮਹਿਲ ਬਣਾਉਂਦੇ ਰਹੇ, ਪਰ ਗੁਰੂ ਘਰ ਨੂੰ ਅਸੀਂ ਉਵੇਂ ਸੰਭਾਲ ਵੀ ਨਹੀਂ ਕਰ ਪਾਏ। ਸਾਡੀ ਛੱਤ ਤੱਕ ਵੀ ਇਹਦੀ ਕਈ ਵਾਰ ਲੀਕ ਕਰਦੀ ਸੀ, ਕਈ ਵਾਰ ਚੋਂਦੀ ਸੀ, ਜਾਂ ਮਤਲਬ ਖਰਾਬ ਸੀ, ਜਾਂ ਕਮਰਾ ਛੋਟਾ ਸੀ, ਗੁਰੂ ਘਰ ਪੂਰਨ ਰੂਪ 'ਚ ਨਹੀਂ ਸੀ। ਇਸ ਲਈ ਕਹਿੰਦੇ ਕਮੇਟੀ ਲੰਮੇ ਸਮੇਂ ਤੋਂ ਨਹੀਂ ਬਣ ਰਹੀ ਸੀ। ਹੁਣ ਕਮੇਟੀ ਨੂੰ ਲੈ ਕੇ ਚਰਚਾ ਚੱਲ ਰਹੀ ਸੀ ਕਿ ਕਮੇਟੀ ਬਣਾਈ ਜਾਵੇ, ਕਮੇਟੀ ਫਿਰ ਫੰਡ ਇਕੱਠਾ ਕਰਕੇ ਆਪਸੀ ਸਹਿਯੋਗ ਨਾਲ ਆਪਾਂ ਗੁਰੂ ਘਰ ਨੂੰ ਉਸ ਰੂਪ 'ਚ ਤਿਆਰ ਕਰੀਏ। ਕਹਿੰਦੇ ਉਹਦੀ ਪ੍ਰਕਿਰਿਆ ਚੱਲ ਰਹੀ ਸੀ। ਇਸ ਤੋਂ ਪਹਿਲਾਂ ਕਿ ਸਾਰਾ ਕੁਝ ਮੁਕੰਮਲ ਹੁੰਦਾ, ਕਹਿੰਦੇ ਜੀ ਆਹ ਪਹਿਲੂ ਉੱਭਰ ਕੇ ਸਾਹਮਣੇ ਆ ਗਿਆ ਕਿ ਕਮੇਟੀ 'ਚ ਅਹੁਦੇਦਾਰਾਂ ਨੂੰ ਲੈ ਕੇ ਘਸਮਾਨ ਸੀ। ਹੁਣ ਜਾਂਚ ਦਾ ਵਿਸ਼ਾ ਇਹ ਹੈ, ਫਿਲੌਰ ਥਾਣੇ 'ਚ FIR ਹੋ ਗਈ ਆ। ਸ਼੍ਰੋਮਣੀ ਕਮੇਟੀ ਆਪਣੇ ਪੱਧਰ ਤੇ ਸਾਰੇ ਮਾਮਲੇ ਨੂੰ ਵਾਚ ਰਹੀ ਹੈ। ਨਿਹੰਗ ਜਥੇਬੰਦੀਆਂ ਉੱਥੇ ਕੱਲ੍ਹ ਹੀ ਪਹੁੰਚ ਗਈਆਂ ਸੀ।
ਸੋ ਉਹਦੇ ਉੱਤੇ ਹੁਣ ਇਸ ਤਰੀਕਾ ਕਰਨ ਬੱਚਾ ਰਿਹਾ ਕਿ ਬੱਚੇ ਦੇ ਪਿੱਛੇ ਕੌਣ ਸੀ, ਕਿਉਂ ਸੀ, ਉਹਦੀ ਮਨਸ਼ਾ ਕੀ ਸੀ, ਕੀ ਇਹ ਰਾਜਨੀਤਿਕ ਮਨਸ਼ਾ ਸੀ ਜਾਂ ਸਿਰਫ ਪਿੰਡ ਦੇ ਵਿੱਚ ਚੌਧਰ ਦੇ ਲਈ, ਗੁਰੂ ਘਰ ਦੀ ਕਮੇਟੀ ਦੇ ਲਈ, ਗੋਲਕ ਦੀ ਸੰਭਾਲ ਦੇ ਲਈ, ਕਿਹੜਾ ਕਾਰਨ? ਹੁਣ ਇਸ ਕਨੈਕਸ਼ਨ ਇੱਥੇ ਆ ਕੇ ਜੁੜ ਗਿਆ। ਮੁੱਢਲਾ ਕਾਰਨ ਇਹ ਲੱਭਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਕੀ ਇਹ ਸਿਰਫ ਪ੍ਰਬੰਧਕ ਕਮੇਟੀ 'ਚ ਬਾਗਡੋਰ ਮਿਲਣ ਤੋਂ ਜਿਹੜੀਆਂ ਧਿਰਾਂ ਨੂੰ ਲੱਗ ਰਿਹਾ ਸੀ ਸਾਡੇ ਹੱਥ ਕੰਟਰੋਲ ਨਹੀਂ, ਉਧਰ ਨੂੰ ਨਿਸ਼ਾਨਾ ਜਾਊਗਾ, ਜਾਂ ਇਹਦੇ ਪਿੱਛੇ 2027 ਵਾਲਾ ਅਜੇ ਵੀ ਇਹ ਸਵਾਲ ਜਿਉਂ ਦਾ ਤਿਉਂ ਖੜਾ ਹੈ, ਕਿਉਂਕਿ ਜਵਾਕ ਉਸ ਦੀ ਵਰਤੋਂ ਕੌਣ ਕਰ ਗਿਆ ਤਾਂ ਜਾਂ ਜਵਾਕ ਆਪਣੇ ਆਪ ਇਹੋ ਜਿਹੀ ਹਰਕਤ ਕਿਵੇਂ ਕਰ ਸਕਦਾ? ਪਰ ਮੇਰਾ ਕੱਲ੍ਹ ਵੀ ਸਵਾਲ ਸੀ, ਮੇਰਾ ਅੱਜ ਵੀ ਸਵਾਲ ਹੈ ਕਿ ਅਸੀਂ ਉਸ ਧਰਤੀ ਤੇ ਹਾਂ ਜਿੱਥੇ ਖਾਲਸਾ ਪੰਥ ਦਾ ਜਨਮ ਹੋਇਆ। ਅਸੀਂ ਹਾਲ ਹੀ 350 ਸਾਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾ ਕੇ ਹਟੇ ਹਾਂ। ਇਸ ਧਰਤੀ ਤੇ ਵਾਰ-ਵਾਰ ਬੇਅਦਬੀ, ਇੱਕ ਵਾਰ ਨਹੀਂ, ਕਿੰਨੀਆਂ ਹੀ ਘਟਨਾਵਾਂ, ਔਰ ਉਸ ਦਾ ਰਾਜਨੀਤੀਕਰਨ ਵੀ ਹੁੰਦਾ। ਲਾਪਤਾ ਸਰੂਪਾਂ ਦੇ ਮਾਮਲੇ ਤੇ ਰਾਜਨੀਤੀ ਵੀ ਹੋ ਰਹੀ ਹੈ। sgpc ਤੋਂ ਲੈ ਕੇ ਸਰਕਾਰ ਤੱਕ ਟਕਰਾਅ 'ਚ ਨੇ, ਸੱਚ ਕੋਈ ਵੀ ਸਾਹਮਣੇ ਲਿਆਉਣ ਲਈ ਤਿਆਰ ਨਹੀਂ। ਕੀ ਵਾਕਫ ਨੇ ਦੋਵੇਂ ਸੱਚ ਤੋਂ? ਲੋਕਾਂ ਨੂੰ ਭਰਮ 'ਚ ਰੱਖਿਆ ਜਾ ਰਿਹਾ, ਸੰਗਤ ਨੂੰ ਭਰਮ 'ਚ ਰੱਖਿਆ ਜਾ ਰਿਹਾ। ਇਹ ਸਵਾਲ ਵੱਡੇ ਹੋ ਜਾਂਦੇ ਨੇ ਫਿਰ, ਪਰ ਇਹਨਾਂ ਦਾ ਜਵਾਬ ਕੌਣ ਦੇਗਾ? ਕੋਈ ਧਿਰ ਇਸ ਦਾ ਜਵਾਬ ਦੇਣ ਲਈ ਤਿਆਰ ਨਹੀਂ। ਅਜੇ ਵੀ ਉਹ ਮਾਮਲਾ ਜਿਉਂਦਾ ਤਿਉਂ ਫਸਿਆ। ਕਹਿ ਦਿੱਤਾ ਹਰਪਾਲ ਚੀਮਾ ਜੀ ਨੇ ਕਿ ਸਿੱਟ ਜਾਂਚ ਕਰੂਗੀ ਜੀ, ਸਿੱਟ ਅੱਗੇ ਵਧੂਗੀ ਜੀ, ਸਿੱਟ ਕਾਰਵਾਈ ਕਰਦੀ ਰਹੂਗੀ ਜੀ। ਕਿੱਥੇ ਕਰੂਗੀ? ਜੇ ਸਿੱਟ ਨੇ ਉਹ ਰਿਪੋਰਟ ਗਲਤ ਦਿੱਤੀ ਸੀ, ਹੈ ਨਾ, ਮਤਲਬ ਬੰਗੇ ਵਾਲੇ ਉਸ ਸਥਾਨ ਦੇ ਬਾਰੇ 'ਚ, ਤੇ ਫਿਰ ਸਿੱਟ ਤੇ ਕਾਰਵਾਈ ਕੀ ਕੀਤੀ? ਤੇ ਜੇ ਸਿੱਟ ਦੀ ਰਿਪੋਰਟ ਸਹੀ ਸੀ, ਫਿਰ ਤੁਸੀਂ ਆਪਣੇ ਰਾਜਨੀਤਿਕ ਹਿੱਤਾਂ ਦੇ ਲਈ ਮੋੜਾ ਕਿਉਂ ਕੱਟਿਆ? ਇੱਥੇ ਸਟੈਂਡ ਕਰਦੇ। ਸ਼੍ਰੋਮਣੀ ਕਮੇਟੀ ਨਾਲ ਵੀ ਤਾਲਮੇਲ ਹੋ ਗਿਆ ਜੀ, ਕਹਿੰਦੇ ਹੁਣ ਸਰਕਾਰ ਦਾ ਇੱਕੋ ਪਿੱਚ ਤੇ ਆ ਗਏ ਅਸੀਂ। ਹਾਂ, ਦੋਵਾਂ ਉਧਰੋਂ ਵੀ ਸੰਤੁਸ਼ਟੀ ਹੋ ਗਈ, ਸਾਨੂੰ ਵੀ ਮਿਲਾਨ ਮਿਲ ਗਿਆ, ਇਸ ਲਈ ਹੁਣ ਕੋਈ ਕਾਰਵਾਈ ਨਹੀਂ। ਮੁੱਖ ਮੰਤਰੀ ਸਾਹਿਬ ਜਾਣਗੇ, ਦੇਖਦੇ ਹਾਂ ਜੀ ਮੁੱਖ ਮੰਤਰੀ ਸਾਹਿਬ ਜਾਣਗੇ ਜਾਂ ਨਹੀਂ ਜਾਣਗੇ। 25 ਨੂੰ ਭੋਗ ਨੇ, 23 ਨੂੰ ਅਖੰਡ ਪਾਠ ਸਾਹਿਬ ਰੱਖ ਹੋਣੇ ਉੱਥੇ ਸ਼ੁਕਰਾਨੇ ਲਈ, ਫਿਰ ਮੁੱਖ ਮੰਤਰੀ ਸਾਹਿਬ ਜਾ ਕੇ ਮਾਫੀ ਮੰਗਣਗੇ। ਸਵਾਲ ਖੜੇ ਨੇ, ਇਹ ਸਾਰੇ ਸਵਾਲ ਜਿਉਂ ਦੇ ਤਿਉਂ ਬਰਕਰਾਰ ਨੇ ਤੇ ਉਹਨਾਂ ਸਵਾਲਾਂ ਦੇ ਜਵਾਬ ਪੰਜਾਬ ਲੱਭਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਨਾ ਸਾਨੂੰ ਬਹਿਬਲ ਕਲਾਂ, ਬਰਗਾੜੀ, ਕੋਟਕਪੂਰਾ, ਉਹ ਗੋਲੀ ਕਾਂਡ ਦੇ ਕਿਸੇ ਦੇ ਜਵਾਬ ਮਿਲੇ, ਨਾ ਸਾਨੂੰ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਜਵਾਬ ਮਿਲੇ, ਨਾ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਬੇਅਦਬੀਆਂ ਘਟਨਾ ਦੇ ਕਾਰਨਾਂ ਦੇ ਮਾਮਲੇ ਸਾਨੂੰ ਸਰਕਾਰ ਤੋਂ ਕੋਈ ਤਸੱਲੀਬਖਸ਼ ਜਵਾਬ ਮਿਲੇ, ਜਾਂ ਹੋਰਨਾਂ ਗ੍ਰੰਥਾਂ ਦੀਆਂ, ਹੋਰਨਾਂ ਧਰਮਾਂ ਦੇ ਅਕੀਦਤ ਵਾਲੇ ਗ੍ਰੰਥਾਂ ਦੀਆਂ ਹੋਈਆਂ ਬੇਅਦਬੀਆਂ ਦੇ ਮਾਮਲੇ 'ਚ ਇਨਸਾਫ ਮਿਲੇ। ਇਨਸਾਫ ਕਿੱਥੇ ਹੈ ਜਨਾਬ? ਧਾਰਮਿਕ ਸੰਸਥਾਵਾਂ, ਸਮਾਜਿਕ ਸੰਗਠਨ, ਰਾਜਨੀਤਿਕ ਧਿਰਾਂ ਤੇ ਸਰਕਾਰ ਖਾਸ ਕਰਕੇ ਜਵਾਬਦੇਹੀ ਬਣਦੀ ਹੈ। ਕਦੋਂ ਦੇਵੋਗੇ ਜਵਾਬ? ਇਹ ਸਵਾਲ ਖੜਾ ਹੈ। ਬਹੁਤ ਬਹੁਤ ਸ਼ੁਕਰੀਆ।